ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਦੋਸਤੋ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਪੈਂਦਾ, ਤਹਿਸੀਲ ਰਾਮਪੁਰਾ ਫੂਲ ਪੈਂਦੀ। ਦੋਸਤੋ, ਬਾਈ ਦੇ ਘਰ ਇੱਕ ਨਾ ਰੇਹੜੀ ਵਿਕਾਊ ਆ ਦੋਸਤੋ। ਵੈਸੇ ਤਾਂ ਤੁਹਾਨੂੰ ਪਤਾ ਆਪਾਂ ਪਸ਼ੂਆਂ ਵਗੈਰਾ ਦੇ ਵੀਡੀਓ ਪਾਉਂਦੇ ਰਹਿੰਦੇ ਆ, ਪਰ ਦੋਸਤੋ ਬਾਈ ਨੇ ਅੱਜ ਸਾਨੂੰ ਇੱਕ ਸਪੈਸ਼ਲ ਕਿਹਾ। ਬਾਈ ਕਹਿੰਦੇ ਵੀ ਅਸੀਂ ਕੰਮ ਚਲਾਇਆ ਸੀਗਾ ਸਿੱਧੂ ਫਾਸਟ ਫੂਡ ਆ, ਤੁਸੀਂ ਦੇਖ ਸਕਦੇ ਹੋ, ਤੇ ਇਹਨਾਂ ਨੇ ਰੇਹੜੀ ਵਿਕਾਊ ਕਰੀ ਆ। ਜੋ ਮਾਲਕ ਹੈ ਇਹਨਾਂ ਦੇ, ਕਰਦੇ ਆ ਗੱਲਬਾਤ, ਕਿਉਂਕਿ ਘਰਾਂ ਦੇ ਹਾਲਾਤਾਂ ਦੇ ਹਿਸਾਬ ਨਾਲ ਬਾਈ ਨੇ ਕੰਮ ਚੇਂਜ ਕਰਤਾ। ਕਾਫੀ ਟਾਈਮ ਵਧੀਆ ਇਹਨਾਂ ਨੇ ਕੰਮ ਕਾਰੋਬਾਰ ਆਪਦਾ ਤੋਰਿਆ ਸੀ, ਵਧੀਆ ਚੱਲਦਾ ਸੀਗਾ ਤੇ ਸਾਰਾ ਚਾਲੂ ਹਾਲਤ ਦੇ ਵਿੱਚ ਆ। ਅੱਜ ਜੋ ਦੋਸਤ ਮਿੱਤਰ ਨੇ, ਕਿਸੇ ਨੇ ਵੀ ਆਪਣੇ ਭਰਾ ਨੇ, ਕਿਸੇ ਨੇ ਕੋਈ ਫਾਸਟ ਫੂਡ ਦਾ ਕੰਮ ਸ਼ੁਰੂ ਕਰਨਾ ਹੋਵੇ ਨਾ ਦੋਸਤੋ, ਉਹਦੇ ਲਈ ਅੱਜ ਵਧੀਆ ਹਿਸਾਬ ਦੇ ਪੈਸਿਆਂ ਦੇ ਵਿੱਚ ਤਿਆਰ ਹੋਈ ਹੋਈ ਚੀਜ਼, ਇੱਕ ਚੱਲਦੀ ਫਿਰਦੀ ਦੁਕਾਨਦਾਰੀ ਜਿਹਨੂੰ ਕਹਿ ਦਈਏ ਨਾ ਆਪਾਂ, ਉਹ ਲੈ ਸਕਦੇ ਆ। ਬਾਈ ਨਾਲ ਗੱਲਬਾਤ ਕਰਦੇ ਆ, ਕਰਦੇ ਇਹਨਾਂ ਤੋਂ ਲੈ ਲੈਣੇ ਡਿਟੇਲ ਇਸ ਰੇਹੜੀ ਬਾਰੇ। ਆਇਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੈ ਜੀ?
ਠੀਕ ਠੀਕ ਹੈ, ਵਧੀਆ ਜੀ।
ਆਪਣਾ ਪਿੰਡ ਕਿਹੜਾ ਬਾਈ ਜੀ?
ਕੋਰ ਸੰਗਲਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਠੀਕ ਹੈ ਬਾਈ ਜੀ, ਤੇ ਨਾਲ ਆਪਣਾ ਮੋਬਾਈਲ ਨੰਬਰ ਆਹੀ ਆ ਛਿਆਸੀ ਨੌ ਅਠਾਨਵੇਂ ਵਾਲਾ?
ਹਾਂ ਹਾਂ ਹਾਂਜੀ ਹਾਂਜੀ, ਇਹੀ ਹੈ ਜੀ।
ਛਿਆਸੀ ਨੌ ਅਠਾਨਵੇਂ ਦੋਸਤੋ ਪੰਜਾਹ ਇੱਕ ਸੌ ਛੇ ਹੈ ਨਾ, ਇਹ ਨੰਬਰ ਆ ਬਾਈ ਦਾ।
ਹਾਂਜੀ
ਤੇ ਬਾਈ ਜੀ, ਇਹ ਆਪਣਾ ਜੋ ਸਿੱਧੂ ਫਾਸਟ ਫੂਡ ਆਪਣੀ ਇਹ ਰੇਹੜੀ ਤੁਸੀਂ ਤਿਆਰ ਕਰਵਾਈ ਸੀਗੀ, ਹੁਣ ਇਹ ਵਿਕਾਊ ਕਰੀ ਆ, ਵੇਚਣੀ ਆ ਜੀ?
ਹਾਂ, ਬਕਾਊ ਕਰਿਆ ਜੀ।
ਠੀਕ ਹੈ ਬਾਈ। ਤੇ ਆਪਣਾ ਇਹਦਾ ਇਹਦੇ ਤੁਹਾਡਾ ਸੀਗਾ ਬਰਗਰਾਂ ਕੁਲਚਿਆਂ ਦਾ ਕੰਮ ਸਾਰਾ ਹੀ ਚੱਲਦਾ ਨਾ?
ਹਾਂਜੀ, ਬਰਗਰ ਕੁਲਚੇ ਕੁਝ ਵੀ ਮਰਜ਼ੀ ਕਰ ਸਕਦੇ ਆ, ਕੋਈ ਵੀ ਕੰਮ ਕਰ ਸਕਦਾ ਇੱਥੇ।
ਬਰਗਰ, ਕੁਲਚਾ, ਨਿਊਡਲਸ, ਗੋਲ ਗੱਪੇ, ਟਿੱਕੀ, ਛੋਲੇ। ਹਾਂਜੀ ਹਾਂਜੀ, ਠੀਕ ਹੈ ਬਾਈ ਜੀ। ਤੇ ਆਪਣਾ ਇਹਦਾ ਕੋਈ ਜਿਹੜੀ ਮੋਟਰਸਾਈਕਲ ਦੀ ਕਾਪੀ ਵਗੈਰਾ?
ਨਹੀਂ ਜੀ, ਇਦਾਂ ਹੀ ਲਿਆ ਸੀਗਾ ਮੋਟਰਸਾਈਕਲ ਵੀ ਇੱਕ ਦੁਕਾਨਦਾਰੀ ਤੌਰ ਤੇ, ਤੇ ਉਸ ਤਰ੍ਹਾਂ ਹੀ ਅਸੀਂ ਫਿੱਟ ਕਰਵਾ ਕੇ ਇੱਕ ਤਾਂ ਇਹਨੇ ਅਸੀਂ ਕਿਹੜਾ ਜਾਣਾ।
ਇਹ ਹਾਂਜੀ, ਠੀਕ ਹੈ ਜੀ, ਮੈਂ ਸਮਝ ਗਿਆ। ਬਾਕੀ ਇਹਨਾਂ ਦੇ ਐਂ ਹੁੰਦੇ ਨਾ ਜਿਵੇਂ ਰੇਹੜੇ ਵਗੈਰਾ ਹੁੰਦੇ, ਹਾਂ ਮਾਡਲ ਡਾਊਨ ਹੈਗੇ।
ਮੈਂ ਮਾਡਲ ਡਾਊਨ ਮੋਟਰਸਾਈਕਲ ਹੈ, ਇੱਕ ਉਹ ਚੱਲਦੀ ਫਿਰਦੀ ਇੱਕ ਦੁਕਾਨ ਹੈ
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਦੋਸਤੋ ਤੁਹਾਨੂੰ ਦੱਸਤਾ ਜਿਹੜਾ ਬਾਈ ਦਾ ਐਡਰੈਸ ਵਗੈਰਾ ਬਈ ਆਪਣਾ ਘਰ ਦਾ ਕਿੱਥੇ ਰਹਿ ਜਾਂਦਾ ਘਰ?
ਇਹ ਨ- ਡੈਰੀ ਹੈ ਜੀ।
ਓਕੇ,
ਸਾ ਹਾਂ, ਮੋਗਾ ਸੈਂਟਰ ਸਾਹਿਬ, ਚੱਕੀ ਦੇ ਨਾਲ ਸਾਹਿਬ
ਮੋਗਾ ਸੈਂਟਰ ਚੱਕੀ ਦੇ ਨਾਲ ਘਰ,
ਚੱਕੀ ਦੇ ਨਾਲ। ਤੇ ਨਾਮ ਆਪਣਾ ਕੀ ਹੈ ਜੀ?
ਡੈਰੀ।
ਨਾਮ ਜਗਸੀਰ ਸਿੰਘ, ਰੋਸ਼ਨ ਸਿੰਘ।
ਜਗਸੀ।
ਰੋਸ਼ਨ, ਠੀਕ ਹੈ ਬਾਈ ਨਾ। ਬਾਕੀ ਆਪ ਮੋਬਾਈਲ ਨੰਬਰ ਤੇ ਤੁਸੀਂ ਗੱਲ ਕਰ ਲੈਣਗੇ। ਤੇ ਬਾਕੀ ਦੋਸਤੋ ਤੁਹਾਨੂੰ ਪਹਿਲਾਂ ਤਾਂ ਇਸ ਰੇਹੜੀ ਦੀ ਤੁਹਾਨੂੰ ਕੁਆਲਿਟੀ ਦਿਖਾ ਦਈਏ। ਆਹ ਦੇਖ ਲਓ ਦੋਸਤੋ, ਵਧੀਆ ਆਪਣੇ ਪੋਸਟਰ ਵਗੈਰਾ ਵਧੀਆ ਲਾ ਕੇ ਨਾ ਇਹਦੇ ਤੇ ਵਧੀਆ ਤਿਆਰ ਕਰੀ ਵੀ ਹੈ ਸ਼ੌਂਕ ਨਾਲ ਬਾਈ ਦੀ। ਤੇ ਆਹ ਤੁਸੀਂ ਦੇਖ ਸਕਦੇ ਹੋ ਟਾਇਰਾਂ ਦੀ ਕਪੈਸਿਟੀ, ਜੋ ਟਾਇਰਾਂ ਦੀ ਕੁਆਲਿਟੀ ਆ, ਇਦਾਂ ਟਾਇਰ ਪਏ ਆ, ਵਧੀਆ ਚੱਲਣ ਵਾਲੇ ਟਾਇਰ ਆ ਹਜੇ। ਇਹ ਨਹੀਂ ਦੋਸਤੋ ਵੀ ਆਪਾਂ ਕਹਿ ਦਾਂਗੇ ਵੀ ਜਾਨ ਸਰ ਚੇਂਜ ਭਰ ਲੂਗਾ ਕਰਨ ਲਈ। ਆਹ ਦੇਖ ਲਓ ਮੋਟਰਸਾਈਕਲ ਦੋਸਤੋ, ਬਹੁਤ ਵਧੀਆ ਪਿਆ। ਸਟਾਰਟਿੰਗ ਆ ਬਾਈ, ਓਕੇ ਆ ਜਮਾ
ਬਿਲਕੁਲ
ਹਾਂ, ਚੱਲ ਚੱਲਦਾ।
ਮੋਟਰਸਾਈਕਲ ਦਾ?
ਜੀ, ਪਹਿਲੀ ਕਿੱਕ ਸਟਾਰਟ
ਓਕੇ ਜੀ। ਕਈ ਵਾਰੀ ਹੁੰਦਾ ਮੈਂ ਕਿਹਾ ਪੈਸਾ ਨਾ ਲੱਗਣ ਵਾਲਾ ਹੋਏ ਚਾਂਸ
ਨਹੀਂ ਨਹੀਂ।
ਨਾ, ਪਹਿਲੀ ਕਿੱਕ ਸਟਾਰਟ ਕਰਕੇ ਦੇਵਾਂਗੇ।
ਨਾ। ਠੀਕ ਹੈ ਜੀ, ਠੀਕ ਆ। ਤੇ ਆਹ ਵੇਖ ਲਓ ਦੋਸਤੋ, ਇੱਧਰ ਤੁਹਾਨੂੰ ਪਾਸੇ ਸਾਈਡ ਤੋਂ ਦਿਖਾ ਦਿੰਦਾ। ਪੂਰਾ ਵਧੀਆ ਬਾਈ ਨੇ ਸ਼ੌਂਕ ਨਾਲ ਪੈਸਾ ਲਾ ਕੇ ਤਿਆਰ ਕਰੀ ਵੀ ਆ। ਐ ਨਹੀਂ ਦੋਸਤੋ ਵੀ ਆਪਾਂ ਕਹਿੰਦੇ ਕਿ ਟੈਂਪਰੇਰੀ ਕੰਮ ਕਰਿਆ ਵਾ। ਵੇਖ ਲਓ, ਆਹ ਅੰਦਰੋਂ ਦੇਖ ਸਕਦੇ ਹੋ ਇਹਦੇ ਵਿੱਚ ਆਹ ਤਵੀ ਵਗੈਰਾ ਵੀਰੇ ਨਾ ਨਾਲ ਹੀ ਦੇਣੀ ਆ?
ਹਾਂ, ਵਿੱਚ ਦੇ ਦਾਂਗੇ ਜੀ। ਹਾਂ,
ਠੀਕ ਹੈ, ਠੀਕ ਹੈ। ਆਹ ਦੇਖ ਲਓ ਦੋਸਤੋ, ਵਧੀਆ ਕਵਰ ਹੁੰਦੀ ਆ ਚਾਰ ਸਪੇਰਿਓ।
ਬਾਕੀ ਬਹੁਤ ਵਧੀਆ ਢੰਗ ਨਾਲ ਤਿਆਰ ਕਰਵਾਈ ਆ ਬਾਈ ਦੇ ਆਪਦੇ।
ਥੱਲੇ ਵੀ ਸਪੈਸ਼ਲ ਮਤਲਬ ਕਿ ਗੈਸ ਸਿਲੰਡਰ ਵਗੈਰਾ ਥੱਲੇ ਉਹ ਆ।
ਹਾਂਜੀ ਹਾਂਜੀ ਇਹਦੇ ਵਿੱਚ ਦੋਸਤੋ ਬਾਈ ਕਹਿੰਦੇ ਸਮਾਨ ਵਗੈਰਾ ਜੋ ਵੀ ਤੁਸੀਂ ਰੱਖਣਾ ਕੁਛ ਵੀ ਹੈ ਨਾ ਆਪਣਾ ਦੁਕਾਨਦਾਰੀ ਤੌਰ ਤੇ ਉਹ ਰੱਖ ਸਕਦੇ ਹੋ।
ਦੁਕਾਨਦਾਰੀ ਦਾ ਸਾਰਾ ਸਮਾਨ
ਬਾਕੀ ਅੱਜ ਦੀ ਘੜੀ 'ਚ ਤੁਹਾਨੂੰ ਪੈਸਾ ਲਾਉਣ ਦੀ ਲੋੜ ਨਹੀਂ, ਜਾਂ ਸਰ ਤੁਸੀਂ ਆਪਣਾ ਮੇਰਾ ਦੋਸਤ ਕੋਈ ਵੀ ਭੈਣ ਭਰਾ ਜੋ ਵੀ ਆ ਉਹਨਾਂ ਨੇ ਕੰਮ ਸ਼ੁਰੂ ਕਰਨਾ ਤਾਂ ਉਹ ਬੰਦਾ ਜਾਨ ਸਰ ਕੰਮ ਤਿਆਰ ਕਰ ਸਕਦਾ, ਐ ਨਹੀਂ ਵੀ ਪੈਸਾ ਲਾਉਣਾ ਪਊਗਾ ਨਾ। ਤੇ ਬਾਕੀ ਦੋਸਤੋ ਤੁਸੀਂ ਸਮਝਦੇ ਹੋ ਅੱਜ ਕੱਲ੍ਹ ਆਪਣੇ ਹਾਲਾਤਾਂ ਦੇ ਹਿਸਾਬ ਨਾਲ ਜੇ ਕਿਸੇ ਵੀ ਦੋਸਤ ਮਿੱਤਰ ਨੇ ਕੰਮ ਚਲਾਉਣਾਗਾ ਤੇ ਇਸ ਰੇਹੜੀ ਬਾਰੇ ਤੁਸੀਂ ਬਾਈ ਨਾਲ ਮੋਬਾਈਲ ਤੇ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਮੁੱਲ ਪ੍ਰਾਈਜ਼ ਆਪਾਂ ਬਾਈ ਤੋਂ ਪੁੱਛ ਰਹੇ ਹਾਂ। ਬਾਈ ਕਿੰਨੇ ਦੀ ਦੇਣੀ ਹੈ ਇਹ?
ਸਤਾਈ ਹਜ਼ਾਰ ਦੀ ਦੇ ਦਾਂਗੇ ਜੀ।
ਸਤਾਈ ਦੇ ਦੋਗੇ?
ਹਾਂਜੀ।
ਤੇ ਕਈ ਵਾਰੀ ਕੋਈ ਦੋਸਤ ਮਿੱਤਰ ਨੇੜਿਓਂ ਦੂਰੋਂ।
ਕੋਈ ਨਹੀਂ, ਮਾੜਾ ਮੋਟਾ ਮਾਨਤਾਨ ਕਰ ਦਾਂਗੇ ਜੀ।
ਠੀਕ ਆ ਦੋਸਤੋ, ਬਾਈ ਨੇ ਮੁੱਲ ਕੋਈ ਫਿਕਸ ਨਹੀਂ ਰੱਖਿਆ, ਸਤਾਈ ਹਜ਼ਾਰ ਰੁਪਇਆ ਕਿਹਾ। ਬਾਕੀ ਤੁਸੀਂ ਹੁਣ ਬਾਹਰ ਅੰਦਰ ਜਾਂਦੇ ਹੋ ਤੁਸੀਂ ਹਨਾ ਵੀ ਵੇਖ ਲਿਓ, ਪੰਜਾਹ ਪੰਜਾਹ ਹਜ਼ਾਰ ਤੋਂ ਉੱਪਰ ਰੇਹੜੀ ਤਿਆਰ ਹੋ ਜਾਂਦੀ ਆ ਜੇ ਵਧੀਆ ਆਪਾਂ ਹੋਰ ਕਰਵਾਉਂਦੇ ਆ।
ਸਭ ਲੱਖਾਂ ਤੋਂ ਬਾਹਰ ਹੈ ਜੀ।
ਤੇ ਹਾਂਜੀ, ਬਾਕੀ ਜੇ ਇੱਕ ਗੱਲ ਹੋਰ ਆ ਦੋਸਤੋ, ਜਿਹਨੇ ਦੋਸਤ ਮਿੱਤਰ ਇਹ ਕੰਮ ਚਲਾਉਣਾ ਨਾ ਵਧੀਆ, ਉਹ ਬੰਦੇ ਲਈ ਬਹੁਤ ਵਧੀਆ। ਕਿਸੇ ਵੀ ਪਿੰਡਾਂ ਦੇ ਵਿੱਚ ਜਾਂ ਜਾਣਾ ਹੁਣ ਕਈ ਵਾਰੀ ਕੋਈ ਟੂਰਨਾਮੈਂਟਾਂ ਵਗੈਰਾ ਤੇ ਜਾਣਾ ਹੁੰਦਾ, ਉਹਨਾਂ ਲਈ ਮੇਲਿਆਂ ਵਗੈਰਾ ਤੇ ਦੂਰ ਨੇੜੇ ਜਾਣ ਲਈ ਵਧੀਆ।
ਮੇਲਾ ਵਗੈਰਾ।
ਤੇ ਬਾਕੀ ਤੁਸੀਂ ਉਸ ਢੰਗ ਨਾਲ ਦੇਖੋ, ਉਹਨਾਂ ਦਾ ਤਾਂ ਸਮਾਨ ਹੀ ਹੈ ਦੋਸਤੋ, ਮੋਟਰਸਾਈਕਲ ਵਗੈਰਾ ਦੇਖ ਲਓ, ਰਿਕਸ਼ੇ ਦੀ ਕੀਮਤ ਵੇਖ ਲਓ ਤੁਸੀਂ, ਉਸ ਢੰਗ ਨਾਲ ਤਾਂ ਇਹਦਾ ਸਮਾਨ ਬਹੁਤ ਜ਼ਿਆਦਾ ਆ ਵਧੀਆ। ਤੇ ਬਾਕੀ ਕੋਈ ਨਹੀਂ, ਮੌਕੇ ਤੁਹਾਡਾ ਮਾਨਤਾਨ ਕਰ ਦਿੰਦੇ ਹਾਂ। ਮੋਬਾਈਲ ਨੰਬਰ ਤੁਹਾਨੂੰ ਦੋਸਤੋ ਦੱਸ ਹੀ ਦਿੱਤਾ, ਤੇ ਉਹ ਮੋਬਾਈਲ ਨੰਬਰ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਤਦ ਤੱਕ ਲਈ ਸਤਿ ਸ੍ਰੀ ਅਕਾਲ।